ਭਾਰਤ ਦੀ 140 ਕਰੋੜ ਦੀ ਆਬਾਦੀ ਵਿੱਚੋਂ 1687 ਲੋਕ, ਜੀ ਹਾਂ, ਮਹਿਜ਼ 1687 ਲੋਕ ਦੇਸ਼ ਦੀ GDP ਦਾ ਤਕਰੀਬਨ ਅੱਧਾ ਪੈਸਾ ਆਪਣੀ ਜੇਬ ਵਿੱਚ ਦੱਬ ਕੇ ਬੈਠੇ ਨੇ। ਹੁਣ ਜ਼ਰਾ ਸੋਚੋ ਕਿ ਬਾਕੀ ਦੇ 139 ਕਰੋੜ 98 ਲੱਖ ਲੋਕਾਂ ਲਈ ਮਗਰ ਕੀ ਬਚਦਾ ਹੈ? ਚਿੱਲਰ, ਚੁਟਕਲੇ ਜਾਂ ਫਿਰ EMI ਦੀ ਟੈਨਸ਼ਨ? ਦੋਸਤੋ, ਦਰਅਸਲ ਇਹ ਜਾਣਕਾਰੀ ਸਾਨੂੰ M3M Hurun Rich List 2025 ਤੋਂ ਮਿਲੀ ਹੈ, ਜਿਸ ਦੇ ਮੁਤਾਬਕ ਭਾਰਤ ਵਿੱਚ 1000 ਕਰੋੜ ਰੁਪਏ ਤੋਂ ਵੱਧ ਦੀ ਦੌਲਤ ਰੱਖਣ ਵਾਲਿਆਂ ਦੀ ਗਿਣਤੀ 1687 ਆਂਕੀ ਗਈ ਹੈ। ਇਸ ਨਾਲ ਇਹ ਵੀ ਸਾਹਮਣੇ ਆਇਆ ਹੈ ਕਿ ਦੇਸ਼ ਦੇ ਸਭ ਤੋਂ ਧਨਾਢ ਲੋਕਾਂ ਦੀ ਲਿਸਟ ਵਿੱਚ ਸਿਖਰ ਉੱਤੇ ਹਮੇਸ਼ਾ ਵਾਂਗ ਮੁਕੇਸ਼ ਅੰਬਾਨੀ ਐਂਡ ਫੈਮਿਲੀ ਹੀ ਮੌਜੂਦ ਨੇ, 9.55 ਲੱਖ ਕਰੋੜ ਦੀ ਦੌਲਤ ਦੇ ਨਾਲ। ਉਹਨਾਂ ਦੇ ਪਿੱਛੇ ਨੇ ਗੌਤਮ ਅਡਾਨੀ ਐਂਡ ਫੈਮਿਲੀ, ਜਿਨ੍ਹਾਂ ਕੋਲ 8.15 ਲੱਖ ਕਰੋੜ ਦਾ ਖਜ਼ਾਨਾ ਹੈ। ਇਹਨਾਂ ਦੀ ਦੌਲਤ ਨੂੰ ਜੇ ਆਪਸ ਵਿੱਚ ਮਿਲਾ ਦਿੱਤਾ ਜਾਵੇ ਤਾਂ ਫਿਰ ਕਈ ਛੋਟੇ ਦੇਸ਼ਾਂ ਦੀ ਪੂਰੀ GDP ਨੂੰ ਖਰੀਦਿਆ ਜਾ ਸਕਦਾ ਹੈ। ਦੋਸਤੋ, ਇੱਕ ਕਮਾਲ ਇਹ ਵੀ ਹੋਇਆ ਹੈ ਕਿ ਮਹਿਜ਼ 22 ਸਾਲ ਦਾ ਮੁੰਡਾ ਕੈਵਲਿਆ ਵੋਹਰਾ, ਜੀ ਹਾਂ, ਜ਼ੈਪਟੋ ਦਾ ਫਾਊਂਡਰ, 4480 ਕਰੋੜ ਦੀ ਦੌਲਤ ਬਣਾ ਕੇ ਦੇਸ਼ ਦਾ ਸਭ ਤੋਂ ਘੱਟ ਉਮਰ ਦਾ ਅਮੀਰ ਬਣ ਗਿਆ ਹੈ। ਮਤਲਬ ਅਸੀਂ 22 ਸਾਲ ਦੀ ਉਮਰ ਵਿੱਚ ਕੈਂਪਸ ਪਲੇਸਮੈਂਟ ਲਈ ਇੰਟਰਵਿਊ ਦੇ ਰਹੇ ਸੀ ਤੇ ਇਹ ਭਾਈ ਸਾਹਿਬ ਉਸੇ ਉਮਰ ਵਿੱਚ ਸਿੱਧੇ ਅਰਬਾਂ ਵਿੱਚ ਖੇਡ ਰਹੇ ਨੇ। ਇਹੀ ਨਹੀਂ ਦੋਸਤੋ, ਸ਼ਾਹਰੁਖ ਖਾਨ ਵੀ ਪਹਿਲੀ ਵਾਰ ਅਰਬਪਤੀਆਂ ਦੀ ਇਸ ਲਿਸਟ ਵਿੱਚ ਸ਼ਾਮਲ ਹੋ ਗਏ ਨੇ 12,490 ਕਰੋੜ ਦੀ ਦੌਲਤ ਦੇ ਨਾਲ। ਮਤਲਬ ਹੁਣ ਕਿੰਗ ਖਾਨ ਸਿਰਫ ਬਾਲੀਵੁੱਡ ਦੇ ਕਿੰਗ ਹੀ ਨਹੀਂ ਰਹੇ, ਸਗੋਂ ਅਰਬਪਤੀਆਂ ਦੇ ਕਲੱਬ ਦੇ ਨਵੇਂ ਮੈਂਬਰ ਵੀ ਬਣ ਚੁੱਕੇ ਨੇ। ਗੱਲ ਇੱਥੇ ਹੀ ਖਤਮ ਨਹੀਂ ਹੁੰਦੀ ਦੋਸਤੋ। ਐਡੂਟੈਕ ਸਟਾਰਟਅਪ ਫਿਜ਼ਿਕਸ ਵਾਲਾ ਦੇ ਅਲਖ ਪਾਂਡੇ ਤੇ ਪ੍ਰਤੀਕ ਮਹੇਸ਼ਵਰੀ ਵੀ ਪੜ੍ਹਾਉਂਦੇ ਪੜ੍ਹਾਉਂਦੇ ਅਰਬਪਤੀ ਬਣ ਗਏ ਨੇ ਤੇ ਉਹਨਾਂ ਦੀ ਨੈਟਵਰਥ ਹੈ 14,520 ਕਰੋੜ ਰੁਪਏ। ਜੇ ਰਈਸਾਂ ਦੇ ਸ਼ਹਿਰਾਂ ਦੀ ਗੱਲ ਕਰੀਏ ਤਾਂ ਮੁੰਬਈ 451 ਅਮੀਰਾਂ ਦੇ ਨਾਲ ਸਭ ਤੋਂ ਉੱਪਰ ਹੈ। ਉਸ ਤੋਂ ਬਾਅਦ ਦਿੱਲੀ ਵਿੱਚ 223 ਤੇ ਬੈਂਗਲੁਰੂ ਵਿੱਚ ਦੇਸ਼ ਦੇ 116 ਅਮੀਰ ਲੋਕ ਰਹਿੰਦੇ ਨੇ। ਧਨ ਕੁਬੇਰਾਂ ਦੀ ਇਸ ਲਿਸਟ ਦੇ ਵਿੱਚ ਇਸ ਵਾਰ 101 ਔਰਤਾਂ ਵੀ ਸ਼ਾਮਲ ਨੇ। ਸਿਰਫ ਅਰਬਪਤੀਆਂ ਦੀ ਗੱਲ ਕਰੀਏ, ਜੀ ਹਾਂ, ਜੇ ਸਿਰਫ ਅਰਬਪਤੀਆਂ ਦੀ ਗੱਲ ਕਰੀਏ ਤਾਂ ਦੇਸ਼ ਵਿੱਚ ਉਹਨਾਂ ਦੀ ਗਿਣਤੀ ਹੁਣ 350 ਤੋਂ ਵੀ ਵੱਧ ਹੋ ਚੁੱਕੀ ਹੈ। ਸੋ ਦੋਸਤੋ, ਪੈਸੇ ਵਾਲਿਆਂ ਦੀ ਇਹ ਲਿਸਟ ਪਹਿਲੀ ਵਾਰ 2012 ਵਿੱਚ ਆਈ ਸੀ ਤੇ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਭਾਰਤ ਵਿੱਚ ਅਰਬਪਤੀਆਂ ਦੀ ਗਿਣਤੀ 6 ਗੁਣਾ ਵੱਧ ਹੋ ਚੁੱਕੀ ਹੈ। ਯਾਨੀ ਕਿ ਇੱਕ ਗੱਲ ਤਾਂ ਪੱਕੀ ਹੈ ਕਿ ਆਮ ਲੋਕਾਂ ਦੇ ਅੱਛੇ ਦਿਨ ਆਏ ਹੋਣ ਜਾਂ ਫਿਰ ਨਹੀਂ, ਪਰ ਰਈਸਾਂ ਲਈ ਤਾਂ ਵਾਕਈ ਅੱਛੇ ਦਿਨ ਆ ਹੀ ਚੁੱਕੇ ਨੇ।